ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਓਨਰ ਹਨੀ ਵੀਰ ਦੇ ਕੋਲ ਆਇਆ ਦੋਸਤੋ, ਹਨੀ ਪੰਡਤ ਵੀਰ ਉਹਨਾਂ ਦੇ ਕੋਲ ਅੱਜ ਪਹੁੰਚੇ ਆਪਾਂ। ਪਸ਼ੂ ਵਪਾਰ ਦਾ ਕਿੱਤਾ ਵੀਰ ਕਰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਤੇ ਅੱਜ ਤੋਂ ਤਕਰੀਬਨ ਕੋਈ 3-4 ਦਿਨ ਪਹਿਲਾਂ, 5 ਦਿਨ ਪਹਿਲਾਂ ਇੱਕ ਆਪਾਂ ਅਪਡੇਟ ਦਿੱਤੀ ਸੀ ਤੁਹਾਨੂੰ, ਦੋ ਵਹਿੜਾਂ ਦਿਖਾਈਆਂ ਸੀ ਉਹਦੇ ਇਸ ਘਰੋਂ। ਅੱਜ ਨਗ ਜਿਹੜੇ ਆ ਟੋਟਲ ਤੁਸੀਂ ਸਾਹਮਣੇ ਦੇਖ ਰਹੇ ਜੇ, 4 ਐਨੀਮਲ ਨੇ, 4 ਵਹਿੜਾਂ, ਇੱਕ ਜਰਸੀ ਬਰੀਡ ਦੇ ਵਿੱਚ ਤੇ HF cross ਤੇ HF ਅੰਗ ਦੇ ਵਿੱਚ ਤੁਹਾਨੂੰ ਆਪਾਂ ਵਹਿੜਾਂ ਦਿਖਾ ਦਿਆਂਗੇ। ਇੱਕ ਵਹਿੜ ਬਗੈਰ ਬੱਚੇ ਆ, ਤਿੰਨ ਵਹਿੜਾਂ ਦੇ ਨਾਲ ਜਿਹੜੇ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਾਂਗੇ। ਕਿੰਨੇ ਕਿੰਨੇ ਬੌਲੇ ਜਾਂ ਕਿੰਨੇ ਦੁੱਧ ਤੇ ਇਸ ਵਕਤ ਕੋਈ ਪਸ਼ੂ ਚੱਲ ਰਿਹਾ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਸਰਹਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਆ। ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਆਪਣਾ ਆ ਰਿਹਾ ਤੇ ਮਾਝੇ ਵਿੱਚ ਦੋਸਤੋ ਤੁਸੀਂ ਵਿਜ਼ਿਟ ਕਰੋਗੇ, ਹਰੀਕੇ ਪੱਤਨ ਤੋਂ ਕੋਈ 15-14 ਕਿਲੋਮੀਟਰ ਦੀ ਦੂਰੀ ਆ ਸਰਹਾਲੀ, ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਠੀਕ ਹੈ ਜੀ। ਉੱਪਰ ਜਿਹੜਾ ਬਿਲਕੁਲ ਪਿੰਡ ਸਰਹਾਲੀ, ਨੌਸ਼ਹਿਰੇ ਪੰਨੂਆਂ ਦੀ ਦੂਰੀ ਅੱਗੇ ਤਕਰੀਬਨ 5 ਕਿਲੋਮੀਟਰ ਦੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 26 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ ਕਹਿ ਲਓ, ਸ਼ਾਮ ਦੇ ਕਹਿ ਲਓ, ਕੋਈ 3:30 4 ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਪਸ਼ੂ ਸੂਏ ਸੁਭਾਅ ਆ, ਕੋਈ ਭਰਾ ਦੀ 2 ਟਾਈਮ 4 ਟਾਈਮ ਚੋ ਕੇ ਤਸੱਲੀ ਕਰ ਸਕਦਾ। ਸਭ ਤੋਂ ਪਹਿਲਾਂ ਵੀਰ ਹਨੀ ਪੰਡਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ, ਕਿਰਪਾ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ।
ਹਾਂਜੀ।
ਹਨੀ, ਉਦੋਂ ਵੀ ਆਪਾਂ ਦੋ ਵਹਿੜਾਂ ਪਾਈਆਂ ਸੀ, ਵਿਕ ਮੁੱਕ ਗਿਆ ਮਾਲ।
ਹਾਂਜੀ, ਵੇਖ ਗਏ ਸੰਧੂ ਸਾਹਿਬ, ਵੇਖ ਗਏ ਦੋਵੇਂ।
ਇੱਕ ਤਿੱਲੜ ਸੀ ਤੇ ਇੱਕ ਵਹਿੜ ਚੰਗੀ ਸੀ, ਹਨਾ?
ਹਾਂਜੀ ਹਾਂਜੀ, ਆਪਾਂ ਵੀਡੀਓ ਕਾਲ ਤੇ ਦੋ ਟਾਈਮ ਚਵਾਤੀ, ਜਿਹੜੀ ਦੂਜੀ ਵੈੜ ਵੱਡੀ ਤਿੱਲੜ ਦੀ ਉਹਨਾਂ ਧਾਰਾ ਮਾਰ ਲਿਆ, ਉਦੋਂ ਰਾਤ ਤੇ ਸੂਈ ਉਹ ਤੇ ਉਹ ਲੈ ਗਏ, ਤੇ ਦੂਜੀ ਵੈੜ ਆਪਾਂ ਵੀਡੀਓ ਕਾਲ ਤੇ ਦੋ ਟਾਈਮ ਚਵਾਤੀ।
ਹਾਂ ਹਾਂ ਬਿਲਕੁਲ ਠੀਕ ਆ ਜੀ।
ਹਾਂਜੀ,
ਹਨੀ, ਅੱਜ ਆਪਣੇ ਕੋਲ 4 ਵਹਿੜਾਂ ਨੇ।
ਚਾਰ ਵੈੜ, ਇੱਕ ਜਰਸੀ ਸੂਈ ਹੈ, ਇਹਨੂੰ ਅੱਜ ਕੋਈ ਚੌਥਾ ਪੰਜਵਾਂ ਦਿਨ ਆ, ਤੇ ਆਹ ਵੈੜ ਨੂੰ ਤੀਜਾ ਦਿਨ ਉਹਦਾ ਬੱਚਾ ਨਾੜੂ ਕਿੱਲੇ ਤੇ ਆ।
ਠੀਕ ਆ ਜੀ, ਠੀਕ ਆ ਜੀ।
ਉਹ ਪਰਲੀ ਵਿਚਕਾਰਲੀ ਵੈੜ ਦਾ ਬੱਚਾ ਮਰ ਗਿਆ, ਉਹਨੂੰ ਕੋਈ 10 ਤੋਂ 15 ਦਿਨ ਲਾ ਲਓ ਸੂਈ ਨੂੰ।
ਆ
ਹੁਣ ਬੱਚਾ ਨਹੀਂ ਤਾਂ ਕੋਈ ਭਾਵੇਂ ਕਹੀਏ ਮਹੀਨਾ ਆਇਆ।
ਮਹੀਨਾ ਹੋਇਆ।
ਹਾਂਜੀ, ਤੇ ਉਹ ਹੀਰਵਾ ਕਰਦੀ ਬੱਚੇ ਦਾ ਬਹੁਤ ਜ਼ਿਆਦਾ ਦੁੱਧ 20-22 ਕਿਲੋ ਦਾ, ਹੁਣ ਇਸ ਟਾਈਮ 17-18 ਕਿਲੋ ਹੈਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਦੋਸਤੋ ਨਗ ਹੋਣਗੇ, ਠੀਕ ਆ ਜੀ। ਬਾਕੀ ਆਪਾਂ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਸ਼ੁਰੂਆਤ ਕਰਾਂਗੇ ਜਰਸੀ ਬਰੀਡ ਦੇ ਵਿੱਚ। ਇਹ ਤੁਸੀਂ ਵਹਿੜ ਦੇਖ ਲਓ, ਇੱਥੋਂ ਸ਼ੁਰੂਆਤ ਕਰਦੇ ਆ। ਹਨੀ, ਜਰਸੀ ਆ, ਸੂਆ ਦੱਸ ਦਈਏ, ਦਿਨ ਦੱਸ ਦਈਏ।
ਸੂਆ ਸੰਧੂ ਸਾਹਿਬ ਦੂਜਾ ਜੇ ਵੈੜ ਦਾ, ਦੇਣੇ ਨੂੰ ਕੋਈ ਆ ਵੇਖੋ ਬੱਚਾ 4 ਤੋਂ 5 ਦਿਨ ਹੋਏ ਸਾਰੇ, ਬੱਚਾ ਆ ਗਿਆ।
ਹਾਂਜੀ, ਮਗਰ ਬੱਚਾ ਆ ਗਿਆ। ਲਓ ਜੀ, 5-4 ਦਿਨ ਦਾ ਸਮਾਂ, ਦੂਜਾ ਸੂਆ।
ਹਾਂਜੀ,
ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਰਸੀ ਬਰੀਡ ਦੇ ਵਿੱਚ ਆ।
ਚੌਥਾ। ਹਾਂਜੀ, ਥਾਂ ਥੂਣ ਪੂਰਾ ਲੱਗਾ, ਠੰਡੀ ਧੀਰੀ।
ਆਹ ਦੇਖੋ ਜੀ, ਆਹ ਦੇਖੋ।
ਹਾਂਜੀ, ਦੁੱਧ ਆ ਟਾਈਮ ਸੰਧੂ ਸਾਹਿਬ 11 ਤੋਂ 12 ਕਿਲੋ ਆ।
ਦੁੱਧ ਕਿੰਨਾ ਇਸ ਵਕਤ? ਲਓ ਜੀ, 11-12 ਕਿਲੋ ਤੋਂ ਦੋਸਤੋ ਸ਼ੁਰੂਆਤ ਕੀਤੀ ਹੈ।
ਹਾਂ, 12 ਕੰਡੇ ਵਾਲਾ ਹੈਗਾ ਵਾ।
ਸੋ 11-12 ਕਿਲੋ ਕੰਡੇ ਵਾਲਾ ਦੁੱਧ ਇਹਦੇ ਥੱਲੇ, 5-6 ਦਿਨਾਂ ਦੀ ਸੂਈ ਆ।
ਹਾਂਜੀ, ਹਾਂ, ਕੋਈ ਵੀਰ ਭਰਾ ਦਾ ਭਾਵੇਂ ਲੀਟਰ ਮਾਰ ਲੇ, 12 ਆਊਗਾ, 11 ਵੀ ਨਹੀਂ ਹੁੰਦਾ।
ਠੀਕ ਆ,
ਅੱਜ ਪੰਜਵਾਂ ਦਿਨ ਆ, ਜ਼ਿਆਦਾ ਨਹੀਂ ਵੱਛੀ 14-15 ਕਿਲੋ ਦੁੱਧ ਚਵਾ ਦੂ।
ਠੀਕ ਆ ਜੀ।
ਹਾਂਜੀ, ਚੋਣ ਚਾਣ ਇੱਕ ਨੰਬਰ ਪੋਲੀ, ਕੋਈ ਭੂਰ ਛਿੱਟਾ ਨਹੀਂ ਕੱਖ ਨੀ।
ਬਾਕੀ ਚੋਣ ਜਾਣਾ ਪੂਰੇ ਚਾਰੇ ਥਣਾਂ ਦੀ। ਠੀਕ ਆ। ਹਾਂਜੀ ਵੀਰੇ, ਲਿਆਓ ਖੋਲ ਕੇ ਕਰੀਏ ਸਾਹਮਣੇ ਪੇਸ਼।
ਲਓ ਵੀ ਅੱਜ ਦੋਸਤੋ 5-4 ਦਿਨ ਦਾ, 5 ਦਿਨ ਦਾ ਸਮਾਂ, ਦੂਜਾ ਸੂਆ ਤੇ ਇਸ ਵਕਤ ਕੋਈ 11-12 ਲੀਟਰ ਤੇ ਚੱਲਣ ਡਈ ਹੈ। ਬੂਥੀ ਬਾਥੀ ਬੜੀ ਛੋਟੀ ਛੋਟੀ ਬੂਥੀ ਹੈ, ਬਿਲਕੁਲ small size face, small size ਕੰਨ, ਬਾਕੀ ਡੂੰਘਾਈ ਦੋਵਾਂ ਅੱਖਾਂ ਦੇ ਵਿਚਕਾਰ, ਠੀਕ ਹੈ ਜੀ। ਹਾਈਟ ਕੱਦ ਵੀ ਜੇਕਰ ਆਪਾਂ ਦੇਖ ਲਈਏ ਤਾਂ ਮੋਸਟਲੀ ਜ਼ਿਆਦਾਤਰ ਆਪਾਂ ਹਾਈਟ ਕੱਦ ਐਦਾਂ ਹੀ ਦੇਖਦੇ ਆ ਵਹਿੜਾਂ ਦਾ ਜਰਸੀ ਬਰੀਡ ਦੇ ਵਿੱਚ। ਹਣੀ ਸੁਬਾਹ ਚਵਾਈ ਦਾ ਸਮਾਂ ਕਿੰਨੇ ਵਜੇ?
ਸੰਧੂ ਸਾਹਿਬ ਚਵਾਈ 5 ਵਜੇ ਹੋਈ ਪੂਰੇ।
ਲਓ ਜੀ, ਮਾਰਨਿੰਗ 5 ਵਜੇ ਦੀ ਚਵਾਈ ਦਾ ਸਮਾਂ, ਹਜੇ ਕੋਈ ਅੱਧਾ ਘੰਟਾ ਘੰਟਾ ਬਾਕੀ ਆ।
ਹਾਂਜੀ,
ਸੋ ਸਮੇਂ ਤੋਂ ਸਮੇਂ ਇੰਨੀ ਕੁ ਬਣਦੀ ਠਣਦੀ ਆ, ਠੀਕ ਆ ਜੀ।
ਬਹੁਤ ਸੋਹਣੀ ਸੰਧੂ ਸਾਹਿਬ ਅੱਛੀ ਬਾਂਦੀ ਵੇਖੋ ਕਿੱਦਾਂ ਫੁੱਟ ਫੁੱਟ ਬਾਹਰ ਆਈ ਹੈ।
ਹਾਂ, ਠੀਕ ਆ ਜੀ।
ਹਾਂਜੀ,
ਹਣੀ ਵੀਰੇ ਇਹਦੀ ਮੁੱਲ ਕੀ ਡਿਮਾਂਡ ਕਰਤੀ
ਮੁੱਲ ਸੰਧੂ ਸਾਹਿਬ 55 ਕਰਦੇ ਆ, 50,000 ਛੱਡ ਦਾਂਗੇ।
ਆ? 50 ਚੋਂ 1000, 49 ਦੀ।
ਹਾਂਜੀ, 49 ਦੀ ਕਰ ਦਾਂਗੇ ਮਾਨਤਾਨ ਕੋਈ ਵੀਰ ਭਰਾ ਦੇ।
ਠੀਕ ਆ ਜੀ, ਹੋਰ ਵੀ ਵੇਖ ਲਓ ਜੇ ਮੌਕੇ ਤੇ।
ਹਾਂਜੀ, ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਆ। ਲਓ ਵੀ ਇੱਕ ਘੱਟ 50 ਦੀ ਮਿਲ ਜੂਗੀ, ਠੀਕ ਆ ਜੀ, 49,000 ਦੀ।
ਹਾਂਜੀ
ਹੋਰ ਵੀ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਕੋਈ ਭਰਾ ਆਉਂਦਾ, ਠੀਕ ਆ ਜੀ।
ਹਾਂਜੀ, ਉਹ ਕਰਦਾ ਛੋਟ ਛੱਪਾ ਕਰਦਾ, ਬਹੁਤ ਸੀਲ ਵੱਛੀ ਹੈ।
ਸੋ ਸੀਲੀਆਂ ਤੁਸੀਂ ਵੇਖੋ, ਹੀਰਾ ਬਣ ਦੇਖੋ ਜੀ, ਆਹ ਦੇਖੋ ਬਹੁਤ ਵਧੀਆ, ਠੀਕ ਆ ਜੀ।
ਹਾਂਜੀ
ਜਰਸੀ ਬਰੀਡ ਦੇ ਸ਼ੌਕੀਨ ਵੀਰਾਂ ਦੇ ਲਈ ਤੋਹਫਾ, ਠੀਕ ਆ ਜੀ।
ਹਾਂਜੀ ਹਾਂ,
ਤੇ ਦੂਜਾ ਸੂਆ ਸੂਈ ਆ। ਅੱਗੇ ਹਣੀ ਇਧਰਲੇ ਪਾਸੇ ਆ ਜਾਈਏ ਤੇ ਆਹ ਵੈੜ ਆਪਣੇ ਕੋਲ ਆ ਗਈ ਇੱਕ HF ਦੇ ਵਿੱਚ ਕ੍ਰਾਸ, ਦੂਜਾ ਸੂਆ, ਕੱਦ ਬੁੱਤ ਪੂਰਾ ਵੱਡਾ ਇਹਦਾ।
ਇਹ ਵੈੜ ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਵੀ, ਇਹ ਵੀ ਦੂਜਾ ਸੂਆ ਸੂਈ ਹੈ। ਕੱਦ ਬੁੱਤ ਪੂਰੀ ਵੱਡੀ ਵੈੜ ਆ। ਇਹ ਲੱਕਾ ਲਾਇਆ ਇਹਨੇ, ਤੀਜਾ ਦਿਨ ਅੱਜ ਇਹਨੂੰ ਸੂਈ ਨੂੰ, ਤੀਜਾ ਦਿਨ ਅੱਜ ਸਵੇਰੇ ਸਾਫ਼ ਕੀਤੀ ਹੈ ਜੇ।
ਕਿੰਨੇ ਦਿਨ ਹੋ ਗਏ ਆ? ਤੀਜਾ ਦਿਨ। ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਤੀਜਾ ਦਿਨ ਆ, ਠੀਕ ਆ ਜੀ। ਸੋ ਤੀਜਾ ਦਿਨ ਹੋ ਗਿਆ ਇਹਨੂੰ ਸੂਈ ਨੂੰ ਤੇ ਦੂਜਾ ਸੂਆ, ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ। ਬੱਚਾ ਦੇ ਮਗਰ ਕੀ ਆ ਗਿਆ?
ਉਹ ਬੱਚਾ ਸੰਧੂ ਸਾਹਿਬ ਨਾੜੂ ਤੇ, ਗਿੱਲੇ ਨਾੜੂ ਤੇ ਬੱਚਾ ਦੇ।
ਆਹ ਡੱਬਾ ਬੱਚਾ ਇੱਧਰ ਵਾਈਟ। ਲਓ ਜੀ, ਓਕੇ। ਹਣੀ ਵੀਰੇ ਬੋਲਾ ਇਹਦੇ ਥੱਲੇ ਹੁਣ ਕਿੰਨਾ ਇਸ ਵਕਤ?
ਐ ਟਾਈਮ ਸੰਧੂ ਸਾਹਿਬ 17 ਤੋਂ 18 ਲੀਟਰ ਹੋਊਗਾ।
17 18।
ਹਾਂਜੀ, 2 ਟਾਈਮ 3 ਟਾਈਮ ਕੋਈ ਵੀਰ ਭਰਾ ਦੀ ਤਸੱਲੀ ਕਰੇ।
ਠੀਕ ਆ ਜੀ।
ਹਾਂਜੀ,
ਇੱਕ ਵਾਰੀ ਆਪਾਂ ਥਣ ਤੁਹਾਨੂੰ ਲਾਗਿਓ ਵਿਖਾਈਏ ਮਾੜਾ ਜਿਹਾ। ਆਹ ਦੇਖੋ ਜੀ,
ਠੰਡੀ ਧੀਰੀ ਬਹੁਤ ਸੰਧੂ ਸਾਹਿਬ, ਥਣ ਵੇਖੋ ਕਿਹੜਾ ਲੱਗਾ, ਮਈਆਂ ਵਾਲਾ ਥਣ ਲੱਗਾ।
ਲਓ ਜੀ,
ਹਾਂਜੀ,
ਲਓ ਵੀ ਦੋਸਤੋ ਥਣ ਗੋਲ ਪੂਰਾ ਕਾਇਮ ਆ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਵੀ ਪੂਰੀ ਖਬਰਦਾਰ ਆ।
ਬੂਥੀ ਬਾਥੀ ਬਹੁਤ ਸੋਹਣੀ ਸੰਧੂ ਸਾਹਿਬ ਦੀ, ਨਿਗਾਹ ਨਿਗਾਹ ਕੰਨ ਲੱਗਾ।
ਬੂਥੀ ਬਾਥੀ ਬਹੁਤ ਸੋਹਣੀ ਆ, ਛੋਟੇ ਕੰਨ ਆ, ਠੀਕ ਆ ਜੀ, ਨਿੱਕੇ ਨਿੱਕੇ ਕੰਨ ਆ ਤੇ ਪੂਰੀ ਵੱਡੀ ਆ।
ਹਾਂਜੀ,
ਕੋਈ ਮੇਰਾ ਵੀਰ ਦੂਰੋਂ ਨੇੜਿਓਂ ਸੌਦਾ ਕਰਦਾ, ਕੋਈ ਕੱਦ ਤੁਸੀਂ ਵੈਸੇ ਪਸ਼ੂ ਖੜਿਆਂ ਦੇ ਵਿੱਚੋਂ ਦੇਖ ਹੀ ਲਓ ਵੀ ਸਾਰਿਆਂ ਦੇ ਵਿੱਚ ਉੱਚੀ ਆ, ਠੀਕ ਆ ਜੀ।
ਆਹ ਵੇਖੋ ਸੰਧੂ ਸਾਹਿਬ ਕਿੱਥੇ ਆਉਂਦੇ ਵੈੜ।
ਗਿੱਠ ਉੱਚੀ ਆ ਸਾਰੀਆਂ ਵਹਿੜਾਂ ਨਾਲੋਂ, ਠੀਕ ਆ ਜੀ।
ਹਾਂਜੀ ਹਾਂਜੀ,
ਤੇ 18 ਕਿਲੋ ਇਸ ਵਕਤ ਬਹੁਤ ਹੀ ਆ।
ਐ ਟਾਈਮ ਸੰਧੂ ਸਾਹਿਬ 18 ਕਿਲੋ ਹੋਊਗਾ, 17 ਤੋਂ 18 ਕਿਲੋ, ਸਵੇਰੇ ਸਾਫ਼ ਕੀਤੀ ਆ।
ਠੀਕ ਆ ਜੀ।
ਹਾਂਜੀ,
ਲਓ ਵੀ 18 17 ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ।
ਇਹ ਸੰਧੂ ਸਾਹਿਬ ਜ਼ਿਆਦਾ ਨਹੀਂ, ਇਹ ਪਹਿਲਾਂ ਨੇ 18 20 ਕਿਲੋ ਚਵਾਇਆ, ਐਰਕੀ 23 24 ਕਿਲੋ 25 ਤੇ ਚੜੂਗੀ ਯਾਰ।
ਹਾਂ, ਠੀਕ ਆ ਜੀ।
ਹਾਂਜੀ, 24 25 ਕਿਲੋ ਆਰਾਮ ਨਾਲ ਚਵਾਊਗੀ।
ਵੀ ਚਲੋ ਬੌਲੇ ਦੀ ਸਥਿਤੀ ਚੰਗੀ ਆ ਤੇ ਗਾਂ ਕਰਨਾ ਚਾਹੀਦਾ ਦੁੱਧ ਪੀਕ ਤੇ ਚੰਗਾ ਚੱਲੂਗੀ।
ਹਾਂਜੀ ਹਾਂਜੀ ਹਾਂ ਹਾਂਜੀ,
ਲੈ ਹਨੀ ਵੀਰ ਖੋਲ ਇਹਨੂੰ ਮਾੜਾ ਜਿਹਾ ਦਿਖਾਇਆ।
ਮਗਰ ਬੱਚਾ ਆ ਗਿਆ, ਠੀਕ ਹੈ ਜੀ, ਇਹਦੇ ਦੂਜਾ ਸੂਆ, ਫੁੱਲ ਹਾਈਟ ਲੈਂਥ ਦੇ ਵਿੱਚ। ਬਾਕੀ ਫੇਸ ਕੁਆਲਿਟੀ, ਬੰਤਰ ਬੁੰਤਰ ਤੁਸੀਂ ਚੈੱਕ ਕਰ ਲਓ, ਸਟਰਕਚਰ, ਚਮਕ ਧਮਕ ਪੂਰੀ ਆ ਵੈੜ ਦੀ। ਅਰੇ ਬਾਕੀ ਭੂਰ ਭਾਰ ਤੋਂ ਰਹਿ ਤਾਂ ਪੂਰੀ।
ਮੈਂ ਨਾ ਇੱਕ ਨੰਬਰ ਸੰਧੂ ਸਾਹਿਬ, ਭੂਰ ਨਾ ਕੋਈ ਛਿੱਟਾ ਨਾ ਕੋਈ ਥਣ ਵੱਧ ਘੱਟ।
ਅੱਛਾ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਬਿਲਕੁਲ ਸੱਜਰਤਾ ਦੀ ਸੂਈ ਹੈ, ਬੌਲੇ ਦੇ ਵਿੱਚ ਚੱਲਣ ਡਈ ਹੈ ਕਰਮਾਂ ਦੀ, ਠੀਕ ਹੈ ਜੀ। ਕੋਈ 18 ਲੀਟਰ ਬੋਲੇ ਪੂਰਾ ਲਈ ਫਿਰਦੀ ਹੈ, ਠੀਕ ਹੈ ਜੀ।
ਠੰਡੀ ਧੀਰੀ ਸੰਧੂ ਸਾਹਿਬ, ਠੰਡੀ ਧੀਰੀ ਬਹੁਤ ਜ਼ਿਆਦੀ, ਜਿੱਦਾਂ ਮਰਜੀ ਜਿੱਦਾਂ ਮਰਜੀ ਲਾ।
ਬਾਕੀ ਪਿੱਛੋਂ ਵੇਖੋ ਤੁਸੀਂ, ਠੀਕ ਹੈ ਜੀ, ਹਵਾਨੇ ਚੱਡੇ ਦੀ ਸ਼ੇਪ ਸਾਈਜ਼, ਹਾਂ ਬਿਲਕੁਲ ਸੂ ਤੱਕ, ਠੀਕ ਹੈ ਜੀ, ਅੱਗੋਂ ਧੁੰਨ ਤੋਂ ਸਟਾਰਟ ਤੇ ਸੂ ਤੱਕ।
ਫਾੜੀ ਆ ਚੱਡਾ ਲੱਗਾ ਸੰਧੂ ਸਾਹਿਬ, ਉਨੀ ਗਾੜੀ ਉਨੀ ਪਛਾੜੀ ਆ। ਹਾਂਜੀ, ਬਾਕੀ ਸੂਤ ਆਈ ਆ, ਬੱਚਾ ਬਹੁਤ ਪਲਿਆ ਦਿੱਤਾ ਇਹਨੇ ਤੇ ਲੱਕਾ ਲਾਇਆ ਪੱਠੇ ਚੋਗੀ ਵਹਿੜ ਵੇਖੋ ਕਿ ਕੱਦ ਬੁੱਤ ਵਾਲੀ ਵਹਿੜ ਆ।
ਹਾਂ ਬਿਲਕੁਲ ਜੀ।
ਥਣ ਚਾਰੇ ਗਿੜ ਗਿੜ ਦੀ ਵਿੱਥੀ ਦੇ ਲੱਗੇ।
ਹੁਣ ਦੇ ਦਾਂਗੇ ਕਿੰਨੇ ਦੀ ਵੀਰੇ, ਉਹ ਦੱਸ ਗਏ ਹੁਣ।
ਸੰਧੂ ਸਾਹਿਬ ਵਹਿੜ ਜਿੱਡੀ ਆ 70 ਦੀ ਵੇਚਦੇ ਜੀ, ਕੱਦ ਬੁੱਤ ਵਾਲੀ ਆ।
ਹਾਂ ਆ
65,000 ਚ 1000 ਛੱਡ ਦਾਂਗੇ।
65,000 ਚੋਂ ਵੀ ਮਾਲ ਆਪਾਂ ਉਹ ਉੱਥੇ ਕੀ ਦੇਣਾ ਵੀ ਜਿੱਥੇ ਕੋਈ 200-400 ਰੁਪਏ ਮੌਕੇ ਤੇ ਕੋਈ ਰੱਸਾ ਛੜਾਈ ਰਹਿ ਜੇ।
ਹਾਂਜੀ ਹਾਂਜੀ, ਬਸ ਇਹਨਾਂ। ਹਾਂਜੀ, ਬਾਕੀ ਮੌਕੇ ਤੇ ਜਿਹੜਾ ਥੋੜਾ ਬਹੁਤ ਜ਼ਿਆਦਾ ਨਹੀਂ, ਕੋਈ ਕਹੇ 50 ਦੀ 55 ਦੀ, ਉਹ ਨਹੀਂ ਹੋਣੀ।
ਠੀਕ ਆ। ਲਓ ਵੀ 64,000 ਦੀ ਇਹ ਵੈੜ ਮਿਲੂਗੀ ਤੁਹਾਨੂੰ, ਠੀਕ ਆ ਜੀ।
ਤੇ ਸੰਧੂ ਸਾਹਿਬ ਵਜਨ ਕੱਦ ਵਾਲੀ ਵਹਿੜ ਆ, ਵੇਖੋ ਫਾੜੀ ਆ ਚੱਡਾ ਲੱਗਾ।
ਬਿਲਕੁਲ ਜੀ ਬਿਲਕੁਲ। ਲਓ ਜੀ ਭਰਾਵੋ, ਠੀਕ ਆ ਜੀ, 64,000 ਦੀ ਆ, ਮਗਰ ਬੱਚਾ। ਇੱਧਰ ਤੀਜੇ ਨੰਬਰ ਤੇ ਆ ਜਾਈਏ ਤੇ ਇੱਕ ਆਪਣੇ ਕੋਲ ਆਹ ਵੈੜ ਖੜੀ ਹੈ ਵੀਰ, ਇਹ ਤੁਸੀਂ ਦੱਸਿਆ ਬਗੈਰ ਬੱਚਿਓਂ ਆ।
ਹਾਂਜੀ, ਸੰਧੂ ਸਾਹਿਬ ਦਾ ਬੱਚਾ ਮਰ ਗਿਆ ਵਾ, ਆਪਾਂ ਏਦਾਂ ਹੀ ਦੇਣੀ।
ਹਾਂ ਠੀਕ ਆ ਜੀ।
ਹਾਂਜੀ, ਸਮਾਂ ਨੀ ਸੰਧੂ ਸਾਹਿਬ ਕੋਈ ਹੁਣ ਤੇ ਬੱਚਾ ਨਹੀਂ, ਕੋਈ ਸਬੂਤ ਨਹੀਂ ਕਹਿ ਦਿੰਦੇ, ਕੋਈ 10 ਤੋਂ 12 ਦਿਨ ਲਾ ਲਓ, 15 ਲਾ ਲਓ, ਇੰਨੇ ਕੁ ਦਿਨਾਂ ਦਾ ਬੱਚਾ ਹੈਗਾ।
ਹਣੀ ਨੂੰ ਸਮਾਂ ਕਿੰਨਾ ਹੋ ਗਿਆ ਅੱਜ? ਹਾਂ ਵੀ ਹੁਣ ਬਗੈਰ ਬੱਚੇ ਤੋਂ ਆ ਤੇ ਕੋਈ ਬੰਦਾ ਆਪਦੀ ਸਮਝ ਵੇਖ ਲੈ।
ਹਾਂਜੀ, ਸਮਝ ਦੁੱਧ ਸੰਧੂ ਸਾਹਿਬ ਬੱਚੇ ਮਰਨੇ ਕਰਕੇ ਹੇਰਵਾ ਕਰਦੀ ਸੀ।
ਦੁੱਧ ਕਿੰਨਾ ਇਸ ਵਕਤ? ਹਾਂ
ਹੁਣ ਇਸ ਟਾਈਮ ਇਸ ਵੇਲੇ 18-19 ਕਿਲੋ ਦੁੱਧ ਹੈਗਾ।
18-19 ਕਿਲੋ।
ਹਾਂਜੀ, ਇੰਨਾ ਹੈਗਾ।
ਸੂਬਿਆਂ ਚ ਹੋਊਗੀ, ਦੂਜੇ ਤੀਜੇ ਹੋਊਗੀ?
ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ ਵੈ।
ਦੂਜਾ ਸੂਆ।
ਹਾਂਜੀ
ਲਓ ਵੀ ਇਹ ਬਗੈਰ ਬੱਚੇ ਤੋਂ ਆ।
ਹਾਂਜੀ
ਬਾਕੀ ਮੇਰਾ ਭਰਾ ਦੁੱਧ ਦੇ ਅਕੋਰਡਿੰਗ ਤੁਸੀਂ ਸੌਦਾ ਕਰਦੇ, ਦੁੱਧ ਚੰਗਾ 20 ਨੂੰ ਟੱਕਰ ਦੇ ਰਹੀ ਹੈ, 18 ਲੀਟਰ ਵੀ ਵੇਲੇ ਹਾਜ਼ਰ ਆ।
ਹਾਂਜੀ ਹਾਂਜੀ, ਹਾਜ਼ਰ।
ਬਾਕੀ ਚਵਾ ਚਵੂ ਦੀ ਪਾਸ ਆ, ਕੋਈ ਭਰਾ ਆਪਣਾ ਕੋਈ ਦੂਰੋਂ ਨੇੜਿਓਂ ਆ ਜਾਂਦਾ, ਕੋਈ ਖਰਾਬ ਨਹੀਂ ਹੁੰਦਾ।
ਚਵਾ ਇੱਕ ਪੋਲੀ ਸੰਧੂ ਸਾਹਿਬ, ਪੋਲੀ ਰੂਹ ਵਰਗੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਪੋਲੀ ਰੂਹ ਵਰਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਬਾਕੀ ਥਣ ਕੋਲ ਪੂਰਾ ਕਾਇਮ ਆ, ਮੋਟੇ ਥਣ ਆ, ਹੱਥੀ ਮੁੱਠੀ ਵਾਲਾ ਥਣ।
ਥਣ ਤੇ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ ਇਹਨੂੰ ਵੇਖੋ।
ਬਾਕੀ ਆਹ ਆਰਡਰ ਸਾਈਜ਼ ਆ, ਠੀਕ ਆ ਜੀ। ਬੰਤਰ ਬੁੰਤਰ ਤੁਸੀਂ ਵੇਖ ਲਓ, ਕ੍ਰੋਸ ਅੰਗ ਦੇ ਵਿੱਚ ਆ, HF ਦੇ ਨਾਲ ਕੋਈ ਕ੍ਰੋਸ, ਵੱਡਾ ਹਵਾਨਾ ਚੱਡਾ ਤੇ ਨਿੱਗਰ ਪੂਰੀ ਆ।
ਹਾਂਜੀ
ਪਿੱਠ ਪੂਰੇ ਤੋਂ ਤੁਸੀਂ ਵੇਖੋਗੇ ਨਿੱਗਰ ਪੂਰੀ ਆ, ਵਜਨ ਲੋਡ ਬੜਾ, ਠੀਕ ਆ ਜੀ।
ਹਾਂਜੀ,
ਠੀਕ ਆ, ਲਿਆਓ ਵੀਰ ਹਨੀ, ਖੋਲੋ ਇਹਨੂੰ ਵੀ। ਬਾਕੀ ਦੁੱਧ ਦੋਸਤੋ ਚੰਗਾ ਖਾਸਾ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ।
ਮੂੰਹ ਮਾਂ ਸੰਧੂ ਸਾਹਿਬ ਬਹੁਤ ਸੋਹਣੀ।
12 ਦੀ, 15 ਦੀ, 18 ਦੀ ਮੰਨ ਲਓ, ਠੀਕ ਆ ਜੀ, ਕਿਉਂਕਿ ਬਗੈਰ ਬੱਚੇ ਤੋਂ ਆ।
ਹਾਂ ਹਾਂਜੀ,
ਦੁੱਧ 18 ਕਿਲੋ ਇਸ ਵਕਤ ਦੇ ਥੱਲੇ ਹਾਜ਼ਰ ਆ। ਸੋ ਚੋਣ ਚਵਾ ਦੀ ਤੁਹਾਨੂੰ ਆਪਾਂ ਪਹਿਲਾਂ ਪੁੱਛ ਕੇ ਦੱਸਤਾ ਵੀ ਚੋਣ ਚਵਾ ਦੀ ਇੱਕ ਨੰਬਰ ਆ, ਕੋਈ ਭੂਰ ਜਾਂ ਕੋਈ ਛੱਟਾ ਨਹੀਂਗਾ। ਆਹ ਦੇਖੋ।
ਥਣ ਸੰਧੂ ਸਾਹਿਬ ਮਈਆਂ ਵਾਲਾ ਹੀ ਲੱਗਾ।
ਲਓ ਵੀ ਭਰਾਵੋ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਬਾਕੀ ਦੁੱਧ ਕਿਸੇ ਭਰਾ ਨੇ, ਠੀਕ ਆ ਜੀ,
ਸੋਹਣੀ ਸੰਧੂ ਸਾਹਿਬ, ਬਹੁਤ ਠੰਡੀ ਸੀਲ, ਕੋਈ ਲੱਤ ਛੱਡ ਵਾਲੀ ਗੱਲ ਨਹੀਂ ਜੇ, ਕੋਈ ਪਹਾੜਾਂ ਨਹੀਂ ਕੱਖ ਨਹੀਂ, ਇਦਾਂ ਹੀ ਚੋ ਲੈਣੀ ਹੈ।
ਐਨ ਪੂਰੀ ਨਰਮਾ, ਇਸੇ ਤਰ੍ਹਾਂ ਬੈਠੋ ਤੇ ਚਵਾਈ ਕਰੋ।
ਹਾਂਜੀ ਬਸ।
ਤੇ ਹਨੀ ਇਹ ਅੱਜ ਕਿੰਨੇ ਦੀ ਦੇ ਰਹੇ ਆ ਵੀਰ?
ਸੰਧੂ ਸਾਹਿਬ ਓਦਾਂ ਵੱਛੀ ਦਾ 65,000 ਦੀ, 60 ਦੀ ਦੇ ਦਈਏ,
ਹਾਂ, 60 ਦੀ ਦੇ ਦਿਓ, ਕਰਕੇ ਲੈਸ ਲੂਸ ਦੇ ਦਈਏ, ਕਰਕੇ ਲੈਸ ਲੂਸ ਦੇ ਦਈਏ।
55,000 ਦੀ ਸੰਧੂ ਸਾਹਿਬ, 55,000 ਦੀ ਵੱਛੀ ਦੇਵਾਂਗੇ ਜੀ।
ਹਾਂ
ਬੱਚੇ ਮਰੇ ਕਰਕੇ 10-15,000 ਘਟਾਉਂਦਾ, 55,000 ਚ 1000 ਛੱਡਾਂਗੇ, 54 ਦੀ ਦਵਾਂਗੇ।
ਆਹ 54 ਦੀ। ਲਓ ਵੀ 54,000 ਦੀ ਇਹ ਦੋਸਤੋ ਵੈੜ ਤੁਹਾਨੂੰ ਮਿਲੂਗੀ ਅੱਜ।
ਹਾਂਜੀ ਸੰਧੂ ਸਾਹਿਬ, ਬੱਚਾ ਨਾਲ ਓਦਾਂ ਖਿਲਾ ਰਿਹਾ ਹੁੰਦਾ ਤੇ ਬੈਠ ਭਾਵੇਂ 65 ਦੀ 70 ਦੀ ਵੇਚ ਦਿੰਦੇ, ਪਰ ਨਹੀਂ, ਆਪਾਂ ਇਦਾਂ ਹੀ ਦੇਣੀ, ਸਜਾ ਇਦਾਂ ਹੀ ਦੇਣੀ ਆਪਾਂ ਬਸ।
ਹਾਂ ਆ ਚਲੋ ਜੋ ਸੱਚਾਈ ਦੱਸ ਕੇ ਦੇਣੀ ਆ ਜੀ, ਬਿਲਕੁਲ।
ਹਾਂਜੀ,
ਲਓ ਵੀ 54,000 ਦੀ ਵੈੜ ਮਿਲ ਜੂਗੀ, ਠੀਕ ਆ ਜੀ, ਜੇ ਬਗੈਰ ਬੱਚੇ ਤੋਂ ਆ ਤੇ ਬਗੈਰ ਬੱਚੇ ਤੋਂ ਦਿੱਤੀ ਜਾਊਗੀ, ਠੀਕ ਆ।
ਥਣ ਸੰਧੂ ਸਾਹਿਬ ਮਈਆਂ ਵਾਲਾ ਲੱਗਾ, ਵੇਖੋ
ਬਾਕੀ ਥਾਣ ਥੂਣ ਪੂਰਾ ਮੱਝਾਂ ਵਾਲਾ ਆ।
ਥਣ ਮਈਆਂ ਵਾਲਾ ਲੱਗਾ।
ਦੇਖੋ ਜੀ, ਮਾੜਾ ਵਿੱਚ ਬੱਚਾ ਲੱਗਾ ਇੱਕ, ਹਨਾ।
ਉਹ ਸੰਧੂ ਉਹਦਾ ਨਹੀਂ ਕੋਈ ਚੱਕਰ, ਮਾੜਾ ਜਿਹਾ ਨਿੱਕੀ ਉਹ ਥਣਾਂ ਦੇ ਵਿਚਕਾਰ ਆ ਵਿੱਚ ਥਣ ਤੇ ਉਹ ਨਹੀਂ ਚੱਲਦਾ ਜੇ, ਉਦਾਂ ਹੀ ਆ ਉਹਦੇ ਨਾਰਮਲ ਵੈੜਾਂ ਦੇ ਹੁੰਦੇ ਓਦਾਂ।
ਹਾਂ ਲਓ ਵੀ ਨਾਰਮਲੀ ਚਲੋ ਦੇਖਦੇ ਆ, ਕਈ ਵਾਰ ਮਗਰ ਹੁੰਦੇ, ਕਈ ਵਾਰ ਅੱਗੇ ਪਿੱਛੇ ਸੱਜੇ ਖੱਬੇ ਆ ਹੀ ਜਾਂਦੇ ਆ।
ਹਾਂ ਹਾਂ ਹਾਂਜੀ
ਲਓ ਵੀ ਭਰਾਵੋ, ਠੀਕ ਆ। ਇਸ ਤੋਂ ਬਾਅਦ ਇੱਕ ਨੈਕਸਟ ਦੋਸਤੋ ਤੁਹਾਨੂੰ ਅਗਲੀ ਵੱਛੀ ਦਿਖਾਉਣੀ ਆਪਾਂ। ਇਹ ਵੀ ਵੈੜ ਬਾ ਕਮਾਲ ਆ, ਚੰਗਾ ਸੋਹਣਾ ਪਿੱਠ ਪੁੜਾ ਤੇ ਬਾਕੀ ਹਾਈਟ ਕੱਦ ਦੀ ਪੂਰੀ ਨਿੱਗਰ, ਵੱਡੇ ਕੱਦ ਕਾਠ ਵਿੱਚ ਆ।
ਹਾਂਜੀ, ਇਹਦਾ ਵੀਰ ਸੰਧੂ ਸਾਹਿਬ ਇਹਨੂੰ 10 ਤੋਂ 12 ਦਿਨ ਹੋ ਗਏ ਸੂਈ ਨੂੰ।
ਹਨੀ ਕੀ ਵੇਰਵਾ ਇਹਦਾ? 10 ਤੋਂ 12 ਦਿਨਾਂ ਦੀ ਸੂਈ ਆ।
ਹਾਂਜੀ, 10 ਤੋਂ 12 ਦਿਨਾਂ ਸੂਈ ਹੈ।
ਤੇ ਸੂਇਆਂ ਵਿੱਚ ਕਿਵੇਂ ਆ?
ਸੂਇਆ ਜੇ ਸੰਧੂ ਸਾਹਿਬ ਪਹਿਲਾਂ ਆਂਦੇ ਦੂਜੇ ਹੋਊਗੀ।
ਦੂਜੇ ਨੂੰ ਵੀ ਮੰਨ ਕੇ ਸੌਦਾ ਕਰ ਲੈ।
ਹਾਂ, ਦੂਜੇ ਨੂੰ ਮੰਨ ਕੇ ਕਰਦੇ ਕੁਛ ਨਹੀਂ।
ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ ਵੀਰ?
ਸੰਧੂ ਸਾਹਿਬ ਇਸ ਟਾਈਮ ਇਹਦੇ ਥੱਲੇ ਦੁੱਧ ਜੇ 19-20 ਕਿਲੋ ਤਿਆਰ।
19-20 ਕਿਲੋ ਤਿਆਰ ਆ।
ਹਾਂ, ਤੇ ਕੋਈ ਇਦਾਂ ਮੰਗਾਉਂਦਾ 18 ਕਿਲੋ ਦੀ ਸਾਡੀ ਗਰੰਟੀ, ਤੇ ਜੇ ਇੱਥੇ ਦੋ ਟਾਈਮ ਆ ਉਹਦੀ ਚੋਲੇ 19-20 ਕਿਲੋ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ 19-20 ਕਿਲੋ ਤੇ ਚੱਲਣ ਡਈ ਆ।
ਹਾਂਜੀ
ਹਵਾਨਾ ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਠੀਕ ਆ ਜੀ।
ਹਾਂਜੀ
ਆਹ ਦੇਖੋ, ਆਹ ਬੱਚਾ ਇਹਦਾ,
ਹਾਂਜੀ ਹਾਂਜੀ, ਆਹ ਵੱਛਾ ਦਾ।
ਆਹ ਬੱਚਾ, ਆਹ ਬੱਚਾ ਜਿਹੜਾ, ਠੀਕ ਆ ਜੀ, ਕੋਈ 18-19 ਲੀਟਰ ਤੇ ਇਸ ਵਕਤ ਦੋਸਤੋ ਚੱਲਣ ਡਈ ਆ।
ਹਾਂਜੀ,
ਬਾਕੀ ਜੰਪਲ ਪੂਰਾ ਕਰਮ ਵਾਲੀ ਨੂੰ, ਨਿੱਗਰ ਨੁੱਗਰ ਬੜੀ ਆ ਪਿੰਡੇ ਦੀ।
ਸ਼ੈੱਡ ਚੋਂ ਲਈ ਸੰਧੂ ਸਾਹਿਬ ਆਪਾਂ, ਸ਼ੈੱਡ ਚੋਂ ਲਈ ਵੱਛੀ।
ਹਾਂਜੀ, ਤੇ ਸ਼ੈੱਡ ਫਾਰਮ ਚ ਲਈ ਆ।
ਹਾਂਜੀ, ਹਿਸਾਬ ਦੀਆਂ ਗਾਵਾਂ ਉਹਨਾਂ ਤੋਂ, ਪਰ ਸਾਂਭ ਸੂੰਭ ਤੁਹਾਨੂੰ ਪਤਾ ਚਾਰ ਚੂਰ ਖਾਂਦੀ ਹੈ ਰਾਜੀ ਵੈੜ।
ਠੀਕ ਆ।
ਹਾਂਜੀ,
ਹਾਂਜੀ ਵੀਰੇ, ਲਿਆਓ ਖੁੱਲ ਕੇ। ਲਓ ਦੋਸਤੋ, ਪਲੀ ਪਲੀਤੀ ਜਿਹੜੀ ਆ ਚਾਰ ਤੇ ਆ, ਸਾਈਲੇਜ ਤੇ ਪਲੀ ਜੰਮੀ ਆ। ਫਾਰਮ ਦੇ ਵਿੱਚੋਂ ਵੀਰ ਦਾ ਵੀ ਸ਼ੈੱਡ ਦੇ ਵਿੱਚੋਂ ਖਰੀਦੀ ਆ। ਬਾਕੀ ਫੇਸ ਫੂਸ ਕੁਆਲਿਟੀ ਕਰੋ ਚੈੱਕ, ਠੀਕ ਹੈ।
ਬੋਦੀ ਵਾਲੀ ਸੰਧੂ ਸਾਹਿਬ ਵੇਖੋ,
ਬੋਦੀ ਵਾਲੀ ਵੱਛੀ ਆ। ਬਾਕੀ ਬਲੇਜ ਬਲੂਜ ਮੱਥੇ ਦੇ ਵਿੱਚ ਬਣਿਆ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ, ਰੰਗ ਬਾਜ ਆ ਕਰਮਾਂ ਦੀ, ਠੀਕ ਹੈ ਜੀ। ਆਹ ਦੇਖੋ, ਬਾਕੀ ਚੋਣ ਚਾਣ ਦੀ ਵੀ ਬੜੀ ਬੰਬੇ ਪਾਸ ਹੈ।
ਸੰਧੂ ਸਾਹਿਬ, ਚੋਣ ਇਹਨੂੰ ਇੱਕ ਨੰਬਰ ਲੱਗੀ, ਥਣ ਵੇਖੋ ਕਿਹੜਾ ਲੱਗਾ ਇਹਨੂੰ।
ਹਾਂ। ਲਓ ਵੀ ਦੋਸਤੋ, ਅੱਜ ਮਾਲ ਸਾਰਾ ਹੀ ਕਮਾਲ ਆ ਹਨੀ ਪੰਡਤ ਦਾ। ਬਾਕੀ ਵੈਰਾਈਟੀ ਕੁਆਲਿਟੀ ਵੀ ਤੁਹਾਨੂੰ ਹਰੇਕ ਤਰ੍ਹਾਂ ਦੀ ਮਿਲ ਜੂਗੀ, ਜਰਸੀ HF ਦੇ ਵਿੱਚ ਕ੍ਰਾਸ HF।
ਹਾਂਜੀ।
ਤੇ ਵਹਿੜ ਚੰਗੀ ਹੈ, 18-19 ਲੀਟਰ ਦੁੱਧ ਚੰਗਾ ਹਣੀ ਚਵਾ ਰਹੀ ਹੈ, ਬਾਕੀ ਅੱਗੇ ਸੇਵਾ ਕਿਸੇ ਦੀ ਕੋਈ ਚੰਗਾ।
ਹਾਂਜੀ ਹਾਂਜੀ, ਚੁਆਰੀ। ਹਾਂਜੀ, ਸੇਵਾ ਕਿਸੇ ਦੀ ਬਾਕੀ ਸੰਧੂ ਸਾਹਿਬ, ਜੇ ਕੋਈ ਪਾਊਗਾ ਪਰਾਲੀ ਤੇ ਫਿਰ ਤੇ ਦੇਣਾ ਨਹੀਂ ਇਹਨੇ।
ਹਾਂ ਹਾਂ, ਇਹ ਹਨੀਆਂ ਚ ਦਵਾਂਗੇ ਕਿੰਨੇ ਦੀ?
ਹਾਂਜੀ।
ਆਪਣੇ ਚੈਨਲ ਤੋਂ ਕੋਈ ਭੈਣ ਭਰਾ ਆਪਣਾ ਵੀਰ ਵੇਖ ਕੇ ਆ ਰਿਹਾ।
ਸੰਧੂ ਸਾਹਿਬ, ਵੱਛੀ ਤੇ 75,000 ਦੀ,
ਸਹੀ ਸਹੀ ਗੱਲ ਕਰ, ਜਾਇਜ਼ ਕਰ ਦਈਏ, ਵਿੱਚੋਂ ਹੋਰ ਵੀ ਕਰਦਾ ਮਾਨਤਾਨ ਹੋਰ ਕਰਦੇ।
70 ਦੀ ਦੇ ਦਈਏ। 65,000 ਦੀ ਵੱਛੀ ਦੇਣੀ, ਉਹ ਚੋਂ 500 ਰੁਪਇਆ ਛੋਟ ਹੋਊ।
65 ਚੋਂ ਲੈ ਵੀ।
ਹਾਂਜੀ, ਵੇਖ ਲਓ, ਵੱਛੀ ਏਡੀ ਕੋਈ ਦਿੰਦਾ ਨਹੀਂ ਜੇ।
ਇੱਕ ਵਾਰ ਦੋਸਤੋ ਸੱਜੀ ਖੱਬੀ ਬਹਿਣੀ ਤੋਂ ਆਪਾਂ ਤੁਹਾਨੂੰ ਸਾਰੇ ਪਾਸੇ ਦਿਖਾ ਦਈਏ।
ਹਾਂਜੀ, ਥਣ ਸੰਧੂ ਸਾਹਿਬ ਇੱਕ ਨੰਬਰ ਲੱਗਾ, ਇਹ ਫੁੱਲ ਕਿਹੜਾ ਲੱਗਾ, ਪੋਲੀ ਰੂ ਵਰਗੀ
65000 ਦੀ ਵੱਛੀ ਮਿਲਣੀ ਆ। ਬਾਕੀ ਥਾਣ ਵੇਖੋ, ਆਹ ਵੇਖੋ ਜੀ, ਠੀਕ ਹੈ ਜੀ। ਆਹ ਵੇਖੋ, ਜਿਵੇਂ ਬਿਲਕੁਲ ਆਪਾਂ ਕਹਿ ਦਈਏ ਨਾ ਮਿਣ ਮਿਣ ਕੇ ਥਣ ਲਾਇਆ ਹੁੰਦਾ।
ਬੋਦੀ ਵਾਲੀ ਵੱਛੀ ਸੰਧੂ ਸਾਹਿਬ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ।
ਆਹ ਵੇਖੋ ਜੀ, 5-5 7-7 ਇੰਚ ਤੇ ਥਣ, ਤੇ ਜਿਵੇਂ ਪੂਰਾ ਆਪਾਂ ਕਹੀਏ ਵੀ ਦੂਰੀ ਤੈਅ ਕਰ ਕਰਕੇ, ਠੀਕ ਹੈ ਜੀ, ਲਾਇਆ ਥਣ, ਉਹ ਹਿਸਾਬ ਨਾਲ ਲੱਗਾ ਕਰਮਾਲੀ ਨੂੰ, ਠੀਕ ਹੈ ਜੀ।
ਹਾਂਜੀ
ਬਣਤਰ ਬੁੰਤਰ ਵੀ ਬੜੀ ਚੰਗੀ ਆ, ਬੜੀ ਮਜ਼ਬੂਤ ਆ। ਵੱਛਾ ਮਗਰ 65,000 65,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ
ਇਹ ਅੱਜ ਮਾਲ ਵੀਰ ਹਨੀ ਪੰਡਤ ਤੋਂ ਬੰਦੇ ਕੋਲੇ ਵਿਕਾਊ ਆ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾਈ ਆ, ਬਾਕੀ ਵਹਿੜਾਂ ਵੱਡੀਆਂ ਨੇ, ਠੀਕ ਆ ਜੀ, ਕੋਈ 18 20 20 20 20 ਲੀਟਰ ਨੂੰ ਟੱਚ ਕਰਦੇ ਪਸ਼ੂ ਆ। ਬਾਕੀ ਮੇਰਾ ਭਰਾ ਜਿੰਨਾ ਦੁੱਧ ਦੱਸਿਆ, ਇੱਥੇ ਆਣ ਕੇ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ।
ਹਾਂਜੀ, ਹਾਂ, ਦੋ ਟਾਈਮ ਸੰਧੂ ਸਾਹਿਬ, ਤਿੰਨ ਟਾਈਮ ਤਸੱਲੀ ਕਰੇ ਕੋਈ ਆਪਦੀ।
ਹਾਂ ਹਨੀ ਵੀਰੇ, ਇੱਕ ਨੰਬਰ ਕਰ ਦਿਓ ਸਾਂਝੇ ਆਪਣੇ।
77078 542।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਭਰਾਵੋ, ਇਹ ਨੰਬਰ ਆ, ਨੰਬਰ ਸਕਰੀਨ ਦੇ ਉੱਪਰ ਚੱਲਣ ਦਾ ਆ, ਕਾਲ ਕਰੋ ਤੁਸੀਂ ਐਨੀ ਟਾਈਮ, ਇੱਥੇ ਵਿਜ਼ਿਟ ਕਰੋ। ਮਾਲ ਇਸੇ ਤਰ੍ਹਾਂ ਆਇਆ ਗਿਆ ਰਹਿੰਦਾ, ਠੀਕ ਹੈ ਜੀ, ਪਸ਼ੂ ਨਵੇਂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ, ਤਿੰਨ ਚਾਰ ਸੰਧੂ ਸਾਹਿਬ, ਚਾਰ ਪੰਜ ਆਪਣੇ ਤੋਂ ਬੱਝੇ ਜਾਂਦੇ ਆ।
ਆ ਠੀਕ ਹੈ ਜੀ।
ਹਾਂਜੀ
ਬਾਕੀ ਹੁਣ ਜਿਵੇਂ ਦਾ ਹਣੀ ਥੋੜਾ ਜਿਹਾ ਅੱਗੇ ਰੁੱਤ ਆ ਗਈ ਆ, ਉਹੋ ਜਿਹਾ ਪਸ਼ੂ ਥੋੜਾ ਕ੍ਰਾਸ ਕਰੂਸ ਚ ਵੀ ਲੋਕੀ ਲੈਣਾ ਪਸੰਦ ਕਰਦੇ ਆ ਭੈਣ ਭਰਾ ਆਪਣੇ।
ਹਾਂਜੀ ਹਾਂਜੀ ਹਾਂ, ਜੇ ਇਹਦਾ ਸੰਧੂ ਸਾਹਿਬ ਮਿਲ ਗਿਆ ਉਹ ਲੈ ਲੈਣਾ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਹ ਨਗ ਸੀ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਤੇ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।